ਸਤਿ ਸ੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਤੁਸੀਂ ਇੱਕ ਵਾਰ ਫਿਰ ਤੋਂ ਜੁੜ ਗਏ ਹੋ ਤੀਰਥ ਵਰਲਡ ਚੈਨਲ ਦੇ ਨਾਲ। ਜਿੰਨੇ ਵੀ ਸਾਡੇ ਚੈਨਲ ਤੇ ਆਉਂਦੇ ਨੇ ਜਾਂ ਸਾਡੀਆਂ ਵੀਡੀਓ ਲਾਈਕ ਕਰਦੇ ਨੇ, ਸ਼ੇਅਰ ਕਰਦੇ ਨੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਨੇ, ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ। ਤੁਸੀਂ ਬਹੁਤ ਬਹੁਤ ਪਿਆਰ ਸਤਿਕਾਰ ਦਿੰਦੇ ਹੋ, ਚਾਹੇ ਥੋੜਾ ਚਾਹੇ ਵੱਧ। ਤੁਸੀਂ ਸਾਡੇ ਲਈ ਰੱਬ ਦਾ ਰੂਪ ਹੋ ਤੇ ਤੁਹਾਡੇ ਸਦਕਾ ਹੀ ਅਸੀਂ ਆਪਣੇ ਲਈ ਨਵੇਂ ਵਿਚਾਰ ਬਣਾਉਂਦੇ ਆ ਤਾਂ ਕਿ ਤੁਹਾਨੂੰ ਉਹ ਵਿਚਾਰਾਂ ਬਾਰੇ ਦੱਸ ਸਕੀਏ। ਹੁਣ ਅਸੀਂ ਗੱਲ ਕਰਾਂਗੇ ਸਾਡੇ ਮਨ ਬਾਰੇ, ਸਾਡੀ ਮਨ ਦੀ ਸੋਚ ਬਾਰੇ ਤੇ ਸਾਡੇ ਮਨ ਦੀਆਂ ਭਾਵਨਾਵਾਂ ਬਾਰੇ। ਸਾਡਾ ਮਨ ਟਿਕਦਾ ਨਹੀਂ। ਇੱਕ ਨਾ ਸਾਨੂੰ ਬੇਚੈਨੀ ਜਿਹੀ ਲੱਗ ਜਾਂਦੀ ਹੈ ਕਿ ਅਸੀਂ ਜਲਦ ਤੋਂ ਜਲਦ ਆਹ ਕਰ ਲਈਏ, ਜਲਦ ਤੋਂ ਜਲਦ ਉਹ ਕੰਮ ਕਰ ਲਈਏ, ਜਾਂ ਫਿਰ ਕੋਈ ਵੀ ਨਵਾਂ ਕੰਮ ਸ਼ੁਰੂ ਕਰਨਾ ਤਾਂ ਸਾਡੇ ਮਨ ਵਿੱਚ ਇੱਕ ਬੇਚੈਨੀ ਘਰ ਕਰ ਲੈਂਦੀ ਹੈ ਤੇ ਸਾਨੂੰ ਉਹ ਚੀਜ਼ ਅਸੰਭਵ ਜਿਹੀ ਲੱਗਣ ਲੱਗ ਜਾਂਦੀ ਹੈ। ਪਰ ਜਦੋਂ ਤੱਕ ਤੁਹਾਡੇ ਵਿੱਚ ਉਹ ਕੰਮ ਨੂੰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ ਤੁਹਾਡੇ ਮਨ ਦੁਆਰਾ, ਜਾਂ ਫਿਰ ਉਸ ਕੰਮ ਲਈ ਆਪਣੀ ਜੋ ਸੋਚ ਆ ਉਹ ਇੱਕ ਜਿੱਤ ਵੱਲ ਨਹੀਂ ਸੋਚੀ ਜਾਂਦੀ, ਜਾਂ ਫਿਰ ਉਹਨੂੰ ਸੰਭਵ ਕਰਨ ਲਈ ਨਹੀਂ ਸੋਚੀ ਜਾਂਦੀ, ਕਿ ਉਦੋਂ ਤੱਕ ਉਹ ਕੰਮ ਸਾਨੂੰ ਸੰਭਵ ਲੱਗਦਾ। ਹਰ ਚੀਜ਼ ਸਾਨੂੰ ਸੰਭਵ ਲੱਗਦੀ ਆ ਜਦੋਂ ਤੱਕ ਅਸੀਂ ਉਸ ਚੀਜ਼ ਨੂੰ ਪੂਰਾ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਹਰ ਰਸਤਾ ਤੁਹਾਨੂੰ ਮੁਸ਼ਕਲ ਲੱਗਦਾ ਜਦੋਂ ਤੱਕ ਅਸੀਂ ਉਹ ਰਸਤੇ ਤੇ ਤੁਰਦੇ ਨਹੀਂ, ਜਾਂ ਉਸ ਰਸਤੇ ਤੇ ਆਪਣਾ ਸਫ਼ਰ ਨਹੀਂ ਤੈਅ ਕਰਦੇ, ਜਾਂ ਫਿਰ ਉਸ ਰਸਤੇ ਨੂੰ ਪੂਰਾ ਨਹੀਂ ਕਰ ਲੈਂਦੇ, ਓਨਾ ਟਾਈਮ ਉਹ ਸਾਨੂੰ ਰਸਤਾ ਸੰਭਵ ਲੱਗਦਾ ਜਾਂ ਲੱਗਦਾ ਕਿ ਇਹ ਰਸਤਾ ਅਸੀਂ ਪੂਰਾ ਨਹੀਂ ਕਰ ਸਕਦੇ। ਪਰ ਅਗਰ ਸਾਡੇ ਵਿੱਚ ਇਹ ਗੱਲ ਜਾਂ ਸਾਡਾ ਮਨ ਇਹ ਗੱਲ ਦੀ ਸਪਸ਼ਟੀਕਰਨ ਕਰ ਦਿੰਦਾ ਹੈ ਕਿ ਰਸਤਾ ਮੇਰੇ ਲਈ ਕੁਛ ਨਹੀਂ, ਮੈਂ ਪਾਰ ਕਰ ਸਕਦਾ, ਇਹ ਮੰਜ਼ਿਲ ਮੇਰੇ ਲਈ ਕੁਛ ਨਹੀਂ, ਮੈਂ ਇਸ ਮੰਜ਼ਿਲ ਤੇ ਪਹੁੰਚ ਸਕਦਾ, ਮੈਂ ਅਸੰਭਵ ਕੰਮ ਨੂੰ ਸੰਭਵ ਕਰ ਸਕਦਾ, ਜਾਂ ਜੋ ਕੰਮ ਲੋਕ ਨਹੀਂ ਕਰ ਸਕਦੇ ਉਹ ਮੈਂ ਕਰ ਸਕਦਾ। ਜਦੋਂ ਤੱਕ ਸਾਡੇ ਮਨ ਦੀ ਇਹ ਸੋਚ ਨਹੀਂ ਬਣਦੀ ਜਾਂ ਸਾਡੀ ਇਹ ਸੋਚ ਨਹੀਂ ਬਣਦੀ, ਉਦੋਂ ਤੱਕ ਸਾਨੂੰ ਸਭ ਕੰਮ ਸੰਭਵ ਲੱਗਦੇ ਨੇ। ਜਦੋਂ ਸਾਡੇ ਅੰਦਰ ਇਹ ਸੋਚ ਬਣ ਗਈ ਕਿ ਇਹ ਕੰਮ ਬਹੁਤ ਆਸਾਨੀ ਨਾਲ ਹੋ ਸਕਦਾ, ਤਾਂ ਅਸੀਂ ਉਹ ਕੰਮ ਆਸਾਨੀ ਨਾਲ ਕਰ ਸਕਦੇ ਹਾਂ।
ਮੁਸ਼ਕਲਾਂ ਕਿਸ ਦੀ ਜ਼ਿੰਦਗੀ ਵਿੱਚ ਨਹੀਂ, ਪਰੇਸ਼ਾਨੀਆਂ ਕਿਸੇ ਦੀ ਜ਼ਿੰਦਗੀ ਵਿੱਚ, ਕਿਸ ਦੀ ਜ਼ਿੰਦਗੀ ਵਿੱਚ ਨਹੀਂ, ਇਹ ਸੋਚੋ। ਜਿਸ ਕੋਲ ਪੈਸਾ, ਉਹਨੂੰ ਇਹ ਟੈਨਸ਼ਨ ਆ ਕਿ ਮੈਂ ਇਸ ਪੈਸੇ ਨੂੰ ਸਾਂਭਾਂ ਕਿਵੇਂ। ਜਿਹਦੇ ਕੋਲ ਪੈਸਾ ਨਹੀਂ, ਉਹ ਸੋਚਦਾ ਮੈਂ ਪੈਸਾ ਕਿਵੇਂ ਕਮਾਵਾਂ। ਜੋ ਝੁੱਗੀਆਂ ਵਾਲੇ ਨੇ ਜਾਂ ਝੌਂਪੜੀਆਂ ਵਾਲੇ ਨੇ, ਸਾਡੇ ਨਾਲੋਂ ਜ਼ਿਆਦਾ ਸਕੂਨ ਦੀ ਜ਼ਿੰਦਗੀ ਜਾਂ ਸਕੂਨ ਦੀ ਨੀਂਦ ਉਹ ਸੌਂ ਲੈਂਦੇ ਨੇ। ਜ਼ਿੰਦਗੀ ਤਾਂ ਸਕੂਨ ਦੀ ਨਹੀਂ, ਪਰ ਜ਼ਿੰਦਗੀ ਨੀਂਦ ਦੀ ਜ਼ਰੂਰ ਸੌਂਦੇ ਨੇ। ਨੀਂਦ ਬਹੁਤ ਸਕੂਨ ਦੀ ਸੌਂਦੇ ਨੇ ਉਹ। ਪਰ ਪੈਸੇ ਵਾਲੇ ਦੇਖਿਓ ਤੁਸੀਂ, ਗੋਲੀਆਂ ਖਾ ਕੇ ਵੀ ਉਹਨਾਂ ਨੂੰ ਨੀਂਦ ਨਹੀਂ ਆਉਂਦੀ, ਕਿਉਂਕਿ ਉਹਨਾਂ ਕੋਲ ਪੈਸਾ ਇੰਨਾ, ਉਹਨਾਂ ਨੂੰ ਡਰ ਲੱਗਿਆ ਰਹਿੰਦਾ ਸਾਡਾ ਕਿਸੇ ਪਾਸੇ ਉਹ ਨੁਕਸਾਨ ਨਾ ਹੋ ਜਾਵੇ ਜਾਂ ਕੋਈ ਸ਼ਰਾਰਤੀ ਅਨਸਰ ਸਾਡੀ ਕੋਈ ਜਾਨ ਮਾਲ ਦਾ ਨੁਕਸਾਨ ਨਾ ਕਰ ਜਾਵੇ ਜਾਂ ਸਾਡਾ ਪੈਸਾ ਕਿਤੇ ਚੋਰੀ ਨਾ ਹੋ ਜਾਵੇ, ਸਾਡੀ ਗੱਡੀ ਨਾ ਚੋਰੀ ਹੋ ਜਾਵੇ, ਸਾਡੀਆਂ ਕੀਮਤੀ ਚੀਜ਼ਾਂ ਨਾ ਚੋਰੀਆਂ ਹੋ ਜਾਣ। ਉਹ ਇਸ ਹੋੜ ਵਿੱਚ ਸੌਣਾ ਭੁੱਲ ਜਾਂਦਾ। ਮੁਸ਼ਕਲਾਂ ਹਰ ਇੱਕ ਦੀ ਜ਼ਿੰਦਗੀ 'ਚ ਨੇ, ਪ੍ਰੋਬਲਮਾਂ ਹਰ ਇੱਕ ਦੀ ਜ਼ਿੰਦਗੀ 'ਚ ਨੇ, ਕਠਿਨਾਈਆਂ ਹਰ ਇੱਕ ਦੀ ਜ਼ਿੰਦਗੀ ਵਿੱਚ ਆਉਂਦੀਆਂ ਨੇ, ਪਰ ਉਹ ਥੋੜ੍ਹੇ ਜਿਹੇ ਨਜ਼ਰੀਏ ਵੱਖਰੇ ਹੋ ਜਾਂਦੇ ਨੇ। ਪਰ ਤੁਸੀਂ ਉਹਨਾਂ ਨੂੰ ਪੂਰਾ ਕਿਵੇਂ ਕਰਦੇ ਹੋ ਜਾਂ ਉਹਨਾਂ ਦਾ ਹੱਲ ਕਿਵੇਂ ਲੱਭਦੇ ਹੋ, ਇਹ ਤੁਹਾਡੇ ਹੱਥ ਵਿੱਚ ਹੁੰਦਾ। ਹਰ ਚੀਜ਼ ਦਾ ਹੱਲ ਹੈਗਾ। ਇੱਕ ਸਿਆਣਿਆਂ ਦੀ ਕਹਾਵਤ ਹੁੰਦੀ ਸੀ ਕਿ ਅਗਰ 100 ਦਰਵਾਜ਼ੇ ਬੰਦ ਹੁੰਦੇ ਨੇ ਤਾਂ ਇੱਕ ਖੁੱਲ੍ਹਦਾ ਵੀ ਆ। ਜਦੋਂ ਉਹ ਇੱਕ ਦਰਵਾਜ਼ਾ ਖੁੱਲ੍ਹਦਾ ਤਾਂ ਨਾਲ ਦੀ ਨਾਲ ਤੁਹਾਡੇ 100 ਬੰਦ ਦਰਵਾਜ਼ਿਆਂ ਨੂੰ ਵੀ ਖੋਲ੍ਹ ਦਿੰਦਾ। ਅਗਰ ਤੁਹਾਡੇ ਵਿੱਚ ਕੋਸ਼ਿਸ਼ ਕਰਨ ਦੀ ਸਮਰੱਥਾ, ਅਗਰ ਹਾਰ ਕੇ ਜਿੱਤਣ ਦੀ ਸਮਰੱਥਾ, ਅਗਰ ਹਰ ਮੁਸ਼ਕਲ ਨਾਲ ਲੜਨ ਦੀ ਸਮਰੱਥਾ, ਤਾਂ ਤੁਸੀਂ ਇੱਕ ਕਾਬਿਲ ਇਨਸਾਨ ਬਣ ਜਾਂਦੇ। ਇਨਸਾਨ ਦੀ ਸੋਚ ਤੈਅ ਕਰਦੀ ਹੈ ਕਿ ਉਹ ਸਮਾਜ ਬਾਰੇ ਕੀ ਸੋਚ ਰਿਹਾ, ਆਪਣੇ ਬਾਰੇ ਕੀ ਸੋਚ ਰਿਹਾ, ਆਪਣੇ ਪਰਿਵਾਰ ਬਾਰੇ ਕੀ ਸੋਚ ਰਿਹਾ ਜਾਂ ਆਪਣੇ ਪਰਿਵਾਰ ਤੋਂ ਬਾਹਰ ਲੋਕਾਂ ਬਾਰੇ ਕੀ ਸੋਚ ਰਿਹਾ। ਕਿੱਸੇ ਹਰ ਇੱਕ ਨਾਲ ਜੁੜੇ ਨੇ, ਮਜਬੂਰੀਆਂ ਹਰ ਇੱਕ ਨਾਲ ਜੁੜੀਆਂ ਨੇ। ਹਰ ਕੋਈ ਆਪਣੇ ਘਰ ਦੇ ਹਾਲਾਤਾਂ ਬਾਰੇ ਜਾਣਦਾ ਕਿ ਉਹ ਕਿਸ ਤਰ੍ਹਾਂ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਜਾਂ ਕਿਸ ਤਰ੍ਹਾਂ ਨਹੀਂ ਕਰਦਾ। ਜਿਸ ਕੋਲ ਜਿੰਨਾ ਪੈਸਾ, ਓਨੀਆਂ ਵੱਡੀਆਂ ਟੈਨਸ਼ਨਾਂ।
ਓਨੀਆਂ ਵੱਡੀਆਂ ਬਿਮਾਰੀਆਂ, ਕਿਉਂਕਿ ਉਹਦੀ ਸੋਚ ਉਸ ਪੈਸੇ ਨੂੰ ਬਚਾਉਣ ਦੀ ਹੋੜ 'ਚ ਲੱਗ ਜਾਂਦੀ ਆ ਤੇ ਸਹਿਜੇ ਉਹ ਬਿਮਾਰੀਆਂ ਘਰ ਵੀ ਕਰ ਲੈਂਦੀ ਆ। ਜੇ ਤਾਂ ਉਹ ਪੈਸਾ ਥੋੜਾ ਜਿਹਾ ਆਪਣੇ ਸਮਾਜ ਲਈ ਵੀ ਲਾਉਂਦਾ, ਆਪਣੇ ਸਮਾਜ ਦੀ ਦਸ਼ਾ ਬਿਹਤਰ ਕਰਨ ਲਈ ਲਾਉਂਦਾ, ਤਾਂ ਦੁਆਵਾਂ ਉਸ ਨੂੰ ਬਚਾ ਕੇ ਵੀ ਰੱਖਦੀਆਂ ਨੇ। ਪਰ ਅਗਰ ਉਹੀ ਪੈਸਾ ਕਿਸੇ ਹੋਰ ਪਾਸੇ ਲੱਗਦਾ ਜਾਂ ਉਹ ਆਪਣੇ ਐਸ਼ੋ ਆਰਾਮ ਚ ਲਾਉਂਦਾ, ਤਾਂ ਉਹਦੇ ਲਈ ਉਹ ਮੁਸ਼ਕਲਾਂ ਬਣ ਜਾਂਦੀਆਂ ਨੇ ਜਾਂ ਬਿਮਾਰੀਆਂ ਘਰ ਕਰ ਲੈਂਦੀਆਂ। ਪੈਸੇ ਕਮਾਉਣ ਦੀ ਹੋੜ ਵਿੱਚ ਸਾਡੇ ਕੋਲੋਂ ਸਾਡੀ ਸਿਹਤ ਵੀ ਗਈ, ਬਿਮਾਰੀਆਂ ਆ ਗਈਆਂ, ਸਾਡੀ ਸਰੀਰਕ ਕਸਰਤਾਂ ਘਟ ਗਈਆਂ। ਸਾਈਕਲ ਚਲਾਉਣਾ ਉਹ ਵੀ ਅੱਜ ਕੁਝ ਕੁ ਪਰਸੈਂਟ ਲੋਕਾਂ ਦੇ ਹੱਥਾਂ ਵਿੱਚ ਚਲੇ ਗਿਆ, ਜੋ ਵਿਚਾਰੇ ਗਰੀਬ ਤਬਕੇ ਨੇ, ਜੋ ਮਜਬੂਰ ਨੇ ਸਾਈਕਲ ਤੇ ਕੰਮ ਕਰਨ ਨੂੰ, ਉਹ ਸਾਈਕਲ ਚਲਾ ਰਹੇ ਨੇ, ਪਰ ਸਾਡੇ ਕੋਲੋਂ ਸਾਈਕਲ ਵੀ ਚਲਾ ਗਿਆ ਜੋ ਸਾਨੂੰ ਬਿਮਾਰੀਆਂ ਤੋਂ ਨਿਜਾਤ ਦਿਵਾਉਂਦਾ ਸੀ, ਬਿਮਾਰੀਆਂ ਦੇ ਵਿੱਚ ਲੜਨ ਦਾ ਸਾਡਾ ਸਾਥ ਦਿੰਦਾ ਸੀ। ਇੱਕ ਸਾਈਕਲ ਚਲਾਉਣ ਨਾਲ ਗੋਡੇ ਗਿੱਟੇ ਸਹੀ ਰਹਿੰਦੇ ਸੀ, ਇਨਸਾਨ ਤੁਰਦਾ ਫਿਰਦਾ ਰਹਿੰਦਾ ਸੀ, ਉਸ ਵਜ੍ਹਾ ਕਰਕੇ ਬਿਮਾਰੀਆਂ ਵੀ ਕੋਹਾਂ ਦੂਰ ਸੀ। ਪਰ ਜਦੋਂ ਗੱਲ ਇਨਸਾਨ ਦੀ ਕਰਦੇ ਹਾਂ, ਇੱਕ ਮੁਸ਼ਕਲ ਦਾ ਹੱਲ ਲੱਭਦਾ ਤੇ ਦੂਜੀ ਨਵੀਂ ਮੁਸ਼ਕਲ ਗਲ ਵਿੱਚ ਪਾ ਲੈਂਦਾ। ਅਗਰ ਇੱਕ ਚੀਜ਼ ਪੂਰੀ ਹੋ ਗਈ ਤਾਂ ਦੂਜੀ ਚੀਜ਼ ਪੂਰੀ ਕਰਨ ਦੀ ਹੋੜ ਵਿੱਚ ਉਹ ਹੋਰ ਟੈਨਸ਼ਨ ਲੈਂਦਾ, ਆਹ ਕੰਮ ਰਹਿ ਗਿਆ, ਉਹ ਕੰਮ ਰਹਿ ਗਿਆ। ਪਰ ਪਰਮਾਤਮਾ ਨੇ ਅਗਰ ਤੁਹਾਨੂੰ ਹਿੰਮਤ ਬਖਸ਼ੀ ਆ ਜਾਂ ਤੁਸੀਂ ਹਿੰਮਤ ਰੱਖਦੇ ਹੋ ਜਾਂ ਉਸ ਅਕਾਲ ਪੁਰਖ ਵਾਹਿਗੁਰੂ ਤੇ ਭਰੋਸਾ ਰੱਖਦੇ ਹੋ, ਤਾਂ ਉਹ ਤੁਹਾਨੂੰ ਕਦੇ ਟੁੱਟਣ ਨਹੀਂ ਦਿੰਦਾ, ਤੁਹਾਨੂੰ ਕਦੇ ਟੁੱਟਣ ਨਹੀਂ ਦਿੰਦਾ। ਤੇ ਤੁਹਾਡੇ ਲਈ ਜੋ ਉਹਨੇ ਸੋਚਿਆ ਉਹ ਤੁਹਾਨੂੰ ਮਿਲਣਾ, ਜਾਂ ਜੋ ਤੁਹਾਡੀ ਕਿਸਮਤ ਵਿੱਚ ਲਿਖਿਆ ਉਹ ਤੁਹਾਨੂੰ ਮਿਲਣਾ। ਹਾਂ, ਇੱਕ ਇਹ ਵੀ ਗੱਲ ਹੈ ਕਿ ਸਾਰਾ ਕੁਛ ਕਿਸਮਤ ਦੇ ਹੱਥ ਜਾਂ ਕਿਸਮਤ ਦੇ ਸਹਾਰੇ ਰੱਖ ਕੇ ਨਾ ਬੈਠਿਆ ਕਰੋ, ਤੁਸੀਂ ਆਪ ਵੀ ਕੁਛ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਅਗਰ ਤੁਸੀਂ ਕੋਸ਼ਿਸ਼ ਕਰੋਗੇ ਨਾ, ਤਾਂ ਕਿਸਮਤ ਹੋਰ ਵੀ ਵਧੀਆ ਬਣ ਸਕਦੀ ਹੈ, ਤੁਹਾਡੀ ਤਕਦੀਰ ਹੋਰ ਵੀ ਵਧੀਆ ਬਣ ਸਕਦੀ ਹੈ, ਅਗਰ ਤੁਸੀਂ ਕੋਸ਼ਿਸ਼ ਕਰਦੇ ਹੋ। ਹਰ ਚੀਜ਼ ਨਾ ਹੀ ਹੋਵੇ, ਇਹ ਵੀ ਨਹੀਂ ਹੋ ਸਕਦਾ। ਹਰ ਚੀਜ਼ ਹੋ ਜਾਵੇ, ਇਹ ਵੀ ਨਹੀਂ ਹੋ ਸਕਦਾ। ਹਰ ਚੀਜ਼ ਬਿਨਾਂ ਕੀਤਿਆਂ ਮਿਲ ਜਾਵੇ, ਇਹ ਵੀ ਨਹੀਂ ਹੋ ਸਕਦਾ। ਹਰ ਚੀਜ਼ ਕੀਤਿਆਂ ਨਾਲ ਹੀ ਪ੍ਰਾਪਤ ਹੋਵੇ, ਇਹ ਵੀ ਨਹੀਂ ਹੋ ਸਕਦਾ। ਅਗਰ ਕੋਈ ਵੀ ਰਸਤਾ ਚੁਣਦੇ ਹੋ ਚੰਗਾ, ਤਾਂ ਮਾੜਾ ਵੀ ਹੁੰਦਾ, ਮਾੜਾ ਤਾਂ ਚੰਗਾ ਵੀ ਹੋ ਸਕਦਾ। ਦੋ ਪੱਖ ਇਨਸਾਨ ਦੇ ਨੇ, ਸੱਚਾ ਵੀ ਆ, ਝੂਠਾ ਵੀ ਆ, ਸੱਜਾ ਵੀ ਆ ਤੇ ਖੱਬਾ ਵੀ ਆ, ਇੱਕ ਵੀ ਆ ਤੇ ਦੋ ਵੀ ਆ।
ਹੁਣ ਤੁਸੀਂ ਉਸ ਪਰਮਾਤਮਾ ਦੀ ਕਾਇਆ ਨੂੰ ਸਮਝੋ। ਅਗਰ ਸਾਨੂੰ ਉਹਨੇ ਇਹ ਦੁਨੀਆ ਦੇਖਣ ਨੂੰ ਹੀ ਅੱਖ ਦਿੱਤੀ ਹੁੰਦੀ ਤਾਂ ਉਹ ਸਿਰਫ ਸਾਨੂੰ ਇੱਕ ਅੱਖ ਦੇ ਸਕਦਾ ਸੀ, ਪਰ ਉਸਨੇ ਦੋ ਅੱਖਾਂ ਦਿੱਤੀਆਂ। ਇੱਕ ਬਾਂਹ ਦੇ ਸਕਦਾ ਸੀ, ਪਰ ਉਹਨੇ ਦੋ ਦਿੱਤੀਆਂ। ਹਰ ਇੱਕ ਚੀਜ਼ ਉਹਨੇ ਦੋ ਰੂਪਾਂ 'ਚ ਪੈਦਾ ਕੀਤੀ। ਉਹਨੂੰ ਪਤਾ ਸੀ ਕਿ ਦੁਨੀਆ ਇੱਕ ਤੇ ਨਿਰਭਰ ਨਹੀਂ ਹੋ ਸਕਦੀ। ਉਸ ਅਕਾਲ ਪੁਰਖ ਦੀ ਮਾਇਆ, ਉਸ ਅਕਾਲ ਪੁਰਖ ਦੀ ਕਾਇਨਾਤ ਨੂੰ ਸਮਝਣਾ ਜਾਂ ਉਸ ਦੇ ਅਨੁਕੂਲ ਚੱਲਣਾ ਬੜਾ ਮੁਸ਼ਕਲ ਆ, ਪਰ ਅਸੀਂ ਉਸ ਦੇ ਦੱਸੇ ਰਾਹ ਤੇ ਚੱਲ ਸਕਦੇ ਹਾਂ। ਹਰ ਰੋਜ਼ ਪੈਸਾ, ਪੈਸਾ, ਪੈਸਾ ਕਰਦੇ ਅਸੀਂ ਆਪਣੀ ਜ਼ਿੰਦਗੀ ਖਤਮ ਕਰ ਰਹੇ ਹਾਂ। ਸਾਡਾ ਜੀਵਨ ਪੈਸੇ ਤੋਂ ਸ਼ੁਰੂ ਹੁੰਦਾ, ਪੈਸੇ ਤੇ ਖਤਮ ਹੋ ਜਾਂਦਾ। ਪਰ ਕੋਈ ਵਿਰਲਾ ਇਨਸਾਨ ਐਸਾ ਹੋਊ ਜੋ ਰੱਬ ਦੇ ਨਾਂ ਤੋਂ ਜਨਮਿਆ ਤੇ ਰੱਬ ਦੇ ਨਾਂ ਲੈਂਦਾ ਖਤਮ ਹੋ ਗਿਆ। ਪੈਸਾ ਤੁਹਾਨੂੰ ਰਿਸ਼ਤੇ ਨਾਤੇ ਜਾਂ ਉਸ ਪਰਮਾਤਮਾ ਨਾਲ ਨਹੀਂ ਜੋੜ ਸਕਦਾ। ਉਸ ਅਕਾਲ ਪੁਰਖ ਨਾਲ ਜੁੜਨ ਲਈ ਤੁਹਾਨੂੰ ਉਸ ਦਾ ਸ਼ਬਦ ਦੀ ਬੰਦਗੀ ਕਰਨੀ ਪੈਣੀ, ਉਸ ਦੇ ਸ਼ਬਦ ਦੇ ਵਿੱਚ ਲੀਨ ਹੋਣਾ ਪੈਣਾ। ਉਹ ਪੈਸਾ ਜਾਂ ਉਹ ਚੀਜ਼ਾਂ ਤੁਸੀਂ ਪੈਸੇ ਨਾਲ ਨਹੀਂ ਖਰੀਦ ਸਕਦੇ, ਜਾਂ ਉਹਦਾ ਘਰ ਤੁਸੀਂ ਪੈਸੇ ਨਾਲ ਨਹੀਂ ਖਰੀਦ ਸਕਦੇ। ਇਸ ਘਰ ਵਿੱਚ ਵੀ ਜਿੱਥੇ ਅਸੀਂ ਬੈਠੇ ਹਾਂ, ਸਾਡੇ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਹੋ ਕੇ ਚਲੇ ਗਏ। ਕਿਸੇ ਨੇ ਮਾਣ ਨਹੀਂ ਜਤਾਇਆ, ਕਿਸੇ ਨੇ ਹੱਕ ਨਹੀਂ ਜਤਾਇਆ ਕਿ ਇਹ ਘਰ ਮੇਰਾ ਸੀ, ਅੱਜ ਤੂੰ ਸਾਂਭੀ ਬੈਠਾ, ਜਾਂ ਕੱਲ੍ਹ ਨੂੰ ਆਪਣੇ ਤੋਂ ਇਲਾਵਾ ਕੋਈ ਹੋਰ ਆਊਗਾ, ਉਹ ਕਹੂਗਾ, "ਭਾਈ, ਉਹ ਫਲਾਣੇ ਸਿੰਘ ਦਾ ਘਰ ਸੀ, ਅੱਜ ਮੈਂ ਆ ਗਿਆ।" ਤੁਸੀਂ ਸ਼ਮਸ਼ਾਨ ਘਾਟ ਵਿੱਚ ਦੇਖਿਆ ਹੋਣਾ, ਕਿੰਨੇ ਲੋਕ ਦਫਨ ਹੋ ਗਏ, ਇੱਕ ਉੱਪਰ ਉੱਪਰ ਸੰਸਕਾਰ ਕੀਤਾ ਜਾਂਦਾ, ਕਦੇ ਕਿਸੇ ਪਿਛਲੇ ਨੇ ਉੱਠ ਕੇ ਨਹੀਂ ਕਿਹਾ, "ਭਾਈ, ਇੱਥੇ ਮੇਰਾ ਸੰਸਕਾਰ ਕੀਤਾ ਜਾਂਦਾ ਸੀ ਤੇ ਤੂੰ ਮੇਰੇ ਉੱਪਰ ਆ ਕੇ ਬਹਿ ਗਿਆ।" ਇਹ ਸਿਰਫ ਇੱਕ ਨੰਬਰ ਲੱਗੇ ਨੇ, ਸਾਡੇ ਤੋਂ ਬਿਨਾਂ ਬਾਅਦ ਕੋਈ ਹੋਰ ਆਊ, ਉਸ ਤੋਂ ਬਾਅਦ ਕੋਈ ਹੋਰ ਆਊ, ਉਸ ਤੋਂ ਬਾਅਦ ਕੋਈ ਹੋਰ ਆਊ। ਇਹ ਦੁਨੀਆਦਾਰੀ ਚੱਲਦੀ ਰਹਿਣੀ। ਜਿਸ ਤਰ੍ਹਾਂ ਹਰ ਸਮਾਂ ਖੁਸ਼ੀਆਂ ਨਹੀਂ ਰਹਿੰਦੀਆਂ, ਉਸੇ ਤਰ੍ਹਾਂ ਹਰ ਸਮਾਂ ਗਮੀਆਂ ਵੀ ਨਹੀਂ ਰਹਿੰਦੀਆਂ। ਅਕਬਰ ਦਾ ਇੱਕ ਵਜ਼ੀਰ ਹੋਇਆ ਬੀਰਬਲ, ਤੇ ਅਕਬਰ ਨੇ ਬੀਰਬਲ ਨੂੰ ਕਿਹਾ ਕਿ ਜਾ ਕੇ ਆਪਣੇ ਰਾਜ ਵਿੱਚ ਢੰਡੋਰਾ ਪਿੱਟ ਕਿ ਮੈਨੂੰ ਸੁੱਖ ਤੇ ਦੁੱਖ ਨੂੰ ਇੱਕ ਲਾਈਨ ਵਿੱਚ ਪਰੋ ਕੇ ਦੇ। ਹੁਣ ਬੀਰਬਲ ਉਸ ਦਾ ਵਜ਼ੀਰ ਸੀ, ਉਸਨੇ ਆਪਣੇ ਰਾਜ ਵਿੱਚ ਢੰਡੋਰਾ ਪਿੱਟਿਆ ਕਿ ਕੋਈ ਐਸਾ ਬੰਦਾ ਲੱਭ ਕੇ ਲਿਆਓ ਜੋ ਸੁੱਖ ਤੇ ਦੁੱਖ ਨੂੰ ਇੱਕ ਲਾਈਨ ਵਿੱਚ ਲਿਖ ਸਕੇ, ਸੁੱਖ ਤੇ ਦੁੱਖ ਨੂੰ ਇੱਕ ਲਾਈਨ ਵਿੱਚ ਦਰਸਾ ਸਕੇ।
ਕਾਫੀ ਸਮਾਂ ਬੀਤਿਆ ਤੇ ਇੱਕ ਨੌਜਵਾਨ ਆਇਆ, ਉਹ ਕਹਿੰਦਾ ਵੀ ਮੈਂ ਅਕਬਰ ਦੇ ਸਵਾਲ ਦਾ ਜਵਾਬ ਦੇ ਸਕਦਾ। ਬੀਰਬਲ ਉਸ ਨੂੰ ਦਰਬਾਰ ਵਿੱਚ ਆਉਣ ਲਈ ਨਿਯੋਤਾ ਦਿੰਦਾ ਤੇ ਅਕਬਰ ਦਾ ਦਰਬਾਰ ਲੱਗਦਾ ਤੇ ਅਕਬਰ ਦੇ ਮੂਹਰੇ ਉਸ ਨੌਜਵਾਨ ਨੂੰ ਪੇਸ਼ ਕੀਤਾ ਜਾਂਦਾ ਤੇ ਉਹ ਇੱਕ ਪਰਚੀ ਤੇ ਲਿਖ ਕੇ ਬੀਰਬਲ ਨੂੰ ਦਿੰਦਾ ਕਿ ਇਸ ਨੂੰ ਖੋਲ੍ਹਣਾ ਨਹੀਂ, ਆਪਣੇ ਰਾਜੇ ਅਕਬਰ ਨੂੰ ਦੇ ਦੇ। ਜਦੋਂ ਉਹ ਅਕਬਰ ਲਾਈਨ ਪੜ੍ਹਦਾ ਨਾ, ਚੁੱਪ ਹੋ ਜਾਂਦਾ ਤੇ ਆਪਣੇ ਵਜ਼ੀਰ ਬੀਰਬਲ ਨੂੰ ਕਹਿੰਦਾ, ਇਹਨੂੰ ਮੇਰੇ ਖਜ਼ਾਨੇ 'ਚ ਲੈ ਜਿਓ, ਜੋ ਕੁਝ ਚਾਹੀਦਾ ਉਹ ਦੇ ਦਿਓ, ਜੋ ਕੁਝ ਮੰਗਦਾ ਇਹਨੂੰ ਦੇ ਦਿਓ ਤੇ ਕਿਸੇ ਚੀਜ਼ ਤੋਂ ਰੋਕਿਆ ਨਾ। ਸਾਰਾ ਜੋ ਰਾਜ ਦਰਬਾਰ ਲੱਗਿਆ ਹੁੰਦਾ, ਉਹ ਹੈਰਾਨ ਹੋ ਜਾਂਦਾ ਕਿ ਇਸ ਨੌਜਵਾਨ ਨੇ ਇਹੋ ਜਿਹਾ ਕੀ ਲਿਖ ਕੇ ਦਿੱਤਾ ਅਕਬਰ ਨੂੰ, ਜੋ ਆਪਣੇ ਸ਼ਾਹੀ ਖਜ਼ਾਨੇ ਵਿੱਚ ਇਸ ਨੂੰ ਭੇਜ ਰਿਹਾ। ਤੇ ਕਈਆਂ ਨੇ ਹਾਹਾਕਾਰ ਮਚਾਉਂਦੇ ਹੋਏ ਅਕਬਰ ਨੂੰ ਸਵਾਲ ਪੁੱਛਿਆ ਕਿ ਮਹਾਰਾਜ, ਸਾਨੂੰ ਦੱਸੋ ਇਸ ਨੇ ਜਵਾਬ ਕੀ ਦਿੱਤਾ? ਤੇ ਅਕਬਰ ਨੇ ਕਿਹਾ ਕਿ ਅਗਰ ਮੈਂ ਤੁਹਾਨੂੰ ਉਹ ਜਵਾਬ ਦੱਸਾਂਗਾ ਤਾਂ ਹੋ ਸਕਦਾ ਤੁਸੀਂ ਵੀ ਸੁੱਖ ਦੁੱਖ ਨੂੰ ਭੋਗਣ ਲਈ ਜਾਂ ਸੁੱਖ ਦੁੱਖ ਦੀ ਉਸ ਲਾਈਨ ਵਿੱਚ ਜੁੜਨ ਲਈ ਥੋੜ੍ਹਾ ਜਿਹਾ ਤਿਆਰ ਹੋ ਜਾਓਗੇ। ਉਸ ਜਦੋਂ ਪਰਚੀ ਨੂੰ ਖੋਲ੍ਹ ਕੇ ਦਿਖਾਇਆ ਗਿਆ ਤਾਂ ਉਸ ਪਰਚੀ ਦੇ ਵਿੱਚ ਲਿਖਿਆ ਸੀ ਕਿ ਸੁੱਖ ਸਦਾ ਰਹਿਣ ਵਾਲਾ ਨਹੀਂ, ਅਗਰ ਸੁੱਖ ਗਿਆ ਤਾਂ ਦੁੱਖ ਵੀ ਆਊਗਾ। ਤੇ ਬੀਰਬਲ ਨੇ ਜਦੋਂ ਇਹ ਚੀਜ਼ਾਂ ਪੜ੍ਹੀਆਂ ਅਕਬਰ ਦੇ ਕੋਲੋਂ, ਤਾਂ ਉਹ ਵੀ ਹੈਰਾਨ ਹੋ ਗਿਆ ਕਿ ਰਾਜਨ, ਕਿ ਤੁਹਾਡੇ ਇਸ ਸਵਾਲ ਦਾ ਜਵਾਬ ਇਸ ਨੌਜਵਾਨ ਨੇ ਬੜੇ ਸੋਹਣੇ ਤਰੀਕੇ ਨਾਲ ਦਿੱਤਾ ਕਿ ਸੁੱਖ ਆਇਆ ਤਾਂ ਦੁੱਖ ਵੀ ਆਊਗਾ, ਦੁੱਖ ਗਿਆ ਤਾਂ ਸੁੱਖ ਵੀ ਆਊਗਾ। ਸੋ ਇਹ ਸਾਡੀ ਜ਼ਿੰਦਗੀ ਦਾ ਇੱਕ ਪਹਿਲੂ ਨੇ, ਸੁੱਖ ਤੇ ਦੁੱਖ ਸਾਡੀ ਜ਼ਿੰਦਗੀ ਦਾ ਪਹਿਲੂ ਨੇ। ਇਹ ਸਾਡੇ ਸਮਾਜ ਵਿੱਚ ਜਦੋਂ ਅਸੀਂ ਜਨਮ ਲਿਆ, ਇਹ ਵੀ ਸਾਡੇ ਨਾਲ ਹੀ ਜਨਮੇ ਨੇ, ਸੁੱਖ ਔਰ ਦੁੱਖ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਗਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ, ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਆ ਕਰੋ, ਤਾਂ ਕਿ ਅਸੀਂ ਹੋਰ ਵਧੀਆ ਤਰੀਕੇ ਨਾਲ ਆਪਣੀਆਂ ਵੀਡੀਓ ਬਣਾ ਸਕੀਏ ਜਾਂ ਤੁਹਾਡੇ ਕੋਈ ਟੌਪਿਕ ਨੇ ਉਹਨਾਂ ਤੇ ਵੀਡੀਓ ਬਣਾ ਸਕੀਏ। ਸਤਿ ਸ੍ਰੀ ਅਕਾਲ।